ਅੱਜ ਸਾਡੇ ਨਾਲ ਨੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, MLA Banga ਤੋਂ, ਦੋ ਵਾਰ ਦੇ MLA ਰਹਿ ਚੁੱਕੇ ਨੇ ਤੇ ਹੁਣ 2 ਦਿਨ ਪਹਿਲਾਂ ਹੀ ਇਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਅੱਜ jagbani ਸਟੂਡੀਓ ਵਿੱਚ ਆਏ ਨੇ। ਸਭ ਤੋਂ ਪਹਿਲਾਂ ਜੀ ਆਇਆਂ, welcome ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਡਾਕਟਰ ਸਾਹਿਬ, ਤੁਸੀਂ ਦੱਸੋ ਜੀ, ਸਭ ਤੋਂ ਪਹਿਲਾਂ ਵੀ ਵੱਡਾ ਕਾਰਨ ਕੀ ਤੁਹਾਨੂੰ ਲੱਗਿਆ ਵੀ ਇਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ?
ਦੇਖੋ, ਕੋਈ ਬਹੁਤ ਵੱਡਾ ਕਾਰਨ ਤਾਂ ਨਹੀਂ, ਪਰ ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੈ ਕਿ ਮੈਂ ਦੂਸਰੀ ਵਾਰੀ MLA ਬਣਿਆ।
ਬਿਲਕੁਲ ਜੀ।
ਪਹਿਲੀ ਵਾਰੀ ਜਦੋਂ 17 'ਚ ਬਣਿਆ ਤਾਂ ਉਸ ਵੇਲੇ ਇਹ ਮੇਰੇ ਲਈ ਅਨਫੋਰਚੂਨੇਟ ਸੀ ਕਿ ਕੈਪਟਨ ਸਾਹਿਬ ਦੀ ਕਾਂਗਰਸ ਦੀ ਸਰਕਾਰ ਬਣ ਗਈ। ਔਰ ਕੈਪਟਨ ਸਾਹਿਬ ਦਾ ਤੁਹਾਨੂੰ ਪਤਾ ਹੀ ਕਿ ਉਹ ਤਾਂ ਆਪਣੇ MLA ਨੂੰ ਨਹੀਂ ਮਿਲਦੇ ਸੀ, ਦੂਸਰੇ MLA ਨੂੰ ਤਾਂ ਬੜਾ ਔਖਾ ਸੀ। ਔਰ ਜਿਹੜਾ ਮੇਰਾ ਸੀ ਕਹਿੰਦਾ ਮਤਲਬ ਐਜ਼ ਏ ਚੇਅਰਮੈਨ, ਕਿਉਂਕਿ ਉਸ ਤੋਂ ਪਹਿਲਾਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ ਸ਼ਹੀਦ ਭਗਤ ਸਿੰਘ ਨਗਰ ਦਾ। ਉੱਥੇ ਅਸੀਂ ਬੜਾ 150 ਕਰੋੜ ਰੁਪਇਆ ਕਹਿੰਦਾ ਦੇ ਕਰੀਬ ਲਾਇਆ ਸੀ, ਅਸੀਂ ਬੜੀ ਡਿਵੈਲਪਮੈਂਟ ਕਰਾਈ ਸੀ। ਉਹ 5 ਸਾਲ ਸਾਨੂੰ ਜਿਹੜੇ ਸਾਡੇ ਲੰਘ ਗਏ, ਅਸੀਂ ਜੋ ਕੰਮ ਸੋਚੇ ਸੀ ਉਹ ਸਾਤੋਂ ਨਹੀਂ ਕਰਾ ਸਕੇ। ਉਸ ਤੋਂ ਬਾਅਦ ਜਦੋਂ ਫਿਰ 22 ਦੀ ਆਈ, ਲੋਕਾਂ ਨੇ ਫਿਰ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ, ਮੈਨੂੰ ਇਹ ਜ਼ਿੰਮੇਵਾਰੀ ਦਿੱਤੀ, ਮੈਂ ਫਿਰ MLA ਬਣ ਕੇ ਆ ਗਿਆ। ਔਰ 2 ਸਾਲ ਇਹ ਲੰਘ ਗਿਆ। ਕਹਿੰਦਾ ਜਿਹੜੀ ਹੁਣ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਜੋ ਸਾਡਾ ਸਿਸਟਮ ਆ, ਉਹਦੇ ਵਿੱਚ ਜਿਹੜੇ ਰੂਲਿੰਗ ਪਾਰਟੀ ਦੇ MLA ਨਹੀਂ, ਉਹ ਕਿਤੇ ਨਾ ਉਹ ਆਪਣੇ ਆਪ ਵੀ ਔਰ ਸਰਕਾਰ ਪੱਖੋਂ ਵੀ ਕਈ ਵਾਰੀ ਇਗਨੋਰਡ ਹੁੰਦੇ ਆ। ਪਰ ਮੈਂ ਇਸ ਗੱਲ ਦੀ ਕਹਿੰਦਾ ਮਤਲਬ ਮੈਨੂੰ ਇਸ ਗੱਲ ਦਾ ਸਦਾ ਹੀ ਇਹ ਰਿਹਾ ਕਿ ਜਦੋਂ ਵੀ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ, ਬੇਸ਼ੱਕ ਉਹ ਮੈਡੀਕਲ ਕਾਲਜ ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜੱਦੀ ਪਿੰਡ ਖਟਕੜ ਕਲਾਂ ਆ, ਉੱਥੇ ਕਹਿੰਦਾ ਮੈਂ ਮੈਡੀਕਲ ਕਾਲਜ ਬਣਾਉਣ ਦੀ ਗੱਲ ਕੀਤੀ, ਉਹਨੇ ਮੈਨੂੰ ਬੜਾ ਪੋਜ਼ੀਟਿਵ ਰਿਸਪਾਂਸ ਦਿੱਤਾ ਔਰ ਕਹਿੰਦਾ ਮਤਲਬ ਉਹਦੇ 'ਤੇ ਉਹਨੇ ਕਿਹਾ ਵੀ ਕਿ ਅਸੀਂ ਬਣਾਉਣਾ ਆ।
ਖਟਕੜ ਕਲਾਂ ਜੀ।
ਉਸ ਤੋਂ ਬਾਅਦ ਸੈਕਿੰਡ ਕਹਿੰਦਾ ਮਤਲਬ ਇਹ ਸੀ ਕਿ ਜਦੋਂ ਵੀ ਮੈਂ ਵਿਧਾਨ ਸਭਾ ਦੇ ਵਿੱਚ ਜਦੋਂ ਮੈਂ ਗੱਲ ਰੱਖਦਾ ਸੀ, ਉਹ ਕਿਤੇ ਨਾ ਕਿਤੇ ਮੈਨੂੰ ਹੱਲਾਸ਼ੇਰੀ ਦਿੰਦੇ ਸੀ। ਉਹ ਮੈਨੂੰ ਕਈ ਵਾਰੀ ਜਿੰਨਾ ਸਾਡਾ ਟਾਈਮ ਬਣਦਾ ਉਸ ਤੋਂ ਵੱਧ ਟਾਈਮ ਲਈ ਵੀ ਉਹਨਾਂ ਨੇ ਓਪਨਲੀ ਵੀ ਕਿਹਾ ਵੀ ਇਹਨਾਂ ਨੂੰ ਵੱਧ ਟਾਈਮ ਦਿਆ ਕਰੋ। ਤੇ ਮੈਂ ਟਿਊਨਿੰਗ ਜਿਹੜੀ ਮੇਰੀ ਬੜੀ ਵਧੀਆ ਸੀ ਤੇ ਔਰ ਮੈਨੂੰ ਜੋ ਇੱਕ ਵਾਰ ਮੈਂ ਜਦੋਂ ਉਹ ਮੈਂ ਉਹਨਾਂ ਦੀ ਕੋਠੀ ਮੈਨੂੰ ਮਿਲਣ ਵੀ ਗਿਆ ਸੀ, ਉਸ ਦਿਨ ਵੀ ਉਹਨੇ ਕਿਹਾ ਵੀ ਐਜ਼ ਏ ਕਹਿੰਦਾ ਆਪੋਜੀਸ਼ਨ MP ਮੈਂ ਸੰਗਰੂਰ ਦੇ ਵਿੱਚ ਬੜੇ ਕੰਮ ਕਰਾਏ, ਕਹਿੰਦੇ ਮੈਂ ਤੈਨੂੰ ਲੈ ਕੇ ਚੱਲਣਾ, ਤੈਨੂੰ ਆਪਣੀ ਗੱਡੀ 'ਚ ਬਿਠਾ ਕੇ ਤੈਨੂੰ ਦਿਖਾਣਾ ਕਿ ਆਪੋਜੀਸ਼ਨ ਦੇ ਵਿੱਚ ਰਹਿੰਦਿਆਂ ਮੈਂ ਕਿਹੜੇ ਕੰਮ ਕੀਤੇ ਆ। ਤਾਂ ਮੈਨੂੰ ਲੱਗਿਆ ਕਿ ਇਹ ਮੈਨੂੰ ਵੀ ਇੱਕ ਆਪੋਜੀਸ਼ਨ ਦੇ MLA ਕਿ ਮੇਰਾ ਕੰਮ ਇਹ ਕਰਨਗੇ ਔਰ ਮੇਰਾ ਵਿਸ਼ਵਾਸ ਬਣਦਾ ਗਿਆ। ਔਰ ਮੈਂ ਕਹਿੰਦਾ ਮਤਲਬ ਮੈਨੂੰ ਲੱਗਦਾ ਕਿ ਜੋ ਆਸ ਇੱਕ MLA ਤੋਂ ਹੁੰਦੀ ਹੈ, ਲੋਕਾਂ ਲਈ ਆਪੋਜੀਸ਼ਨ MLA ਜਾਂ ਰੂਲਿੰਗ ਪਾਰਟੀ ਦੇ MLA ਨਹੀਂ ਹੁੰਦੇ, ਲੋਕਾਂ ਲਈ ਤਾਂ MLA ਆ, ਉਹਨਾਂ ਦੀ ਪਾਰਟੀ ਵੀ ਕੋਈ ਨਹੀਂ ਹੁੰਦੀ।
ਹੁੰਦਾ, ਬਿਲਕੁਲ।
ਉਹ ਚਾਹੁੰਦੇ ਆ ਕਿ ਸਾਡੇ ਜਿਹੜੇ ਕੰਮਕਾਰ ਆ, ਸਾਡੀਆਂ ਰੋਜ਼ ਦੀਆਂ ਜੋ ਸਾਡੀਆਂ ਜ਼ਰੂਰਤਾਂ ਨੇ, ਉਹਨਾਂ ਦੇ ਵਿੱਚ ਕੋਈ ਨਾ ਕੋਈ MLA ਜਿਹੜਾ ਰੋਲ ਅਦਾ ਕਰ ਸਕਦਾ, ਉਹਨੂੰ ਕਰਨਾ ਚਾਹੀਦਾ। ਔਰ ਇਹੀ ਮੇਰਾ ਵੱਡਾ ਕਾਰਨ ਰਿਹਾ ਕਿ ਮੈਂ ਸੋਚਦਾ ਕਿ ਜਿਹੜਾ MLA ਹੋਣ ਦਾ ਫਰਜ਼ ਜਿਹੜਾ ਮੈਂ ਨਿਭਾ ਸਕਾਂ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਹਾਨੂੰ ਲੱਗਦਾ ਵੀ ਤੁਸੀਂ ਬਤੌਰ MLA ਉਸ ਇਲਾਕੇ ਵਿੱਚ ਤੁਹਾਡੀ ਚੰਗੀ ਜਾਣ ਪਛਾਣ ਗਈ, ਲੋਕਾਂ ਦੇ ਤੁਸੀਂ ਜਾਣੇ ਪਛਾਣੇ ਨੇਤਾ ਹੋ ਤੇ ਹਰ ਬੰਦਾ ਤੁਹਾਨੂੰ ਹਰੇਕ ਸੁੱਖ ਦੁੱਖ ਦੇ ਵਿੱਚ ਸਭ ਤੋਂ ਪਹਿਲਾਂ ਖੜਾ ਪਾਉਂਦਾ ਹਨਾ, ਤੇ ਕੋਰ ਕਮੇਟੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਿੱਚ ਤੁਸੀਂ ਮੇਨ ਸੀਗੇ ਹਨਾ, ਤੇ ਪਰ ਸੁਖਬੀਰ ਸਿੰਘ ਬਾਦਲ ਨਾਲ, ਪਾਰਟੀ ਦੇ ਪ੍ਰਧਾਨ ਨਾਲ ਇੰਨੀ ਨੇੜਤਾ ਹੋਣ ਦੇ ਬਾਵਜੂਦ ਜਦੋਂ ਕਿ ਤੁਹਾਨੂੰ ਹਰ ਵੇਲੇ ਉਹਨਾਂ ਨੇ ਪਹਿਲ ਦਿੱਤੀ ਹੈ, ਤਾਂ ਤੁਹਾਨੂੰ ਨਹੀਂ ਲੱਗਦਾ ਵੀ ਇਸ ਵੇਲੇ ਉਹਨਾਂ ਤੇ ਵੱਡੀ ਭੀੜ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਦੋਫਾੜ ਹੋਇਆ ਵਾ, ਉਹਦੇ ਵਿੱਚ ਤੁਹਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀ?
ਵੈਸੇ ਤਾਂ ਦੇਖੋ, ਤੁਹਾਡੇ ਕੁਐਸਚਨ ਜਿਹੜਾ ਆ, ਤੁਸੀਂ ਜਿਹੜਾ ਮੈਨੂੰ ਪੁੱਛਿਆ, ਦੇਖੋ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਮੈਨੂੰ ਕੋਈ ਨਾ ਮੇਰੀ ਉਹਨਾਂ ਨਾਲ ਕੋਈ ਨਾਰਾਜ਼ਗੀ ਆ, ਔਰ ਮੈਨੂੰ ਤਾਂ ਦੇਖੋ ਜਿਹੜਾ ਮਾਨ ਸਨਮਾਨ ਜਿਹੜਾ ਮੈਂ ਉਸ ਦਿਨ ਵੀ, ਜਿਸ ਦਿਨ ਮੈਂ ਜੁਆਇਨ ਵੀ ਕੀਤਾ ਸੀ, ਉਸ ਦਿਨ ਵੀ ਕਿਹਾ ਸੀ ਕਿ ਉਹਨਾਂ ਨੇ ਤਾਂ ਮੈਨੂੰ ਮਾਨ ਸਨਮਾਨ ਦਿੱਤਾ। ਪਰ ਬੇਸਿਕਲੀ ਜੇਕਰ ਸਾਡਾ ਇਹੀ ਕੰਮ ਹੋਵੇ ਕਿ ਅਸੀਂ MLA ਬਣ ਜਾਈਏ, ਦੋ ਦੋ ਤਿੰਨ ਤਿੰਨ ਟਰਮਾਂ ਅਸੀਂ ਐਂ ਲੰਘਾ ਦਈਏ, ਤਾਂ ਮੈਂ ਕਿਤੇ ਨਾ ਕਿਤੇ ਅਸੀਂ ਲੋਕਾਂ ਨਾਲ ਬੇਇਨਸਾਫੀ ਕਰਦੇ ਹਾਂ। ਮੈਨੂੰ ਨਹੀਂ ਪਤਾ ਕਿ ਮੈਂ ਗਾਹਾਂ 2027 'ਚ MLA ਬਣਨਾ ਨਹੀਂ ਬਣਨਾ, ਜਾਂ ਮੈਂ ਖੜਨਾ ਨਹੀਂ ਖੜਨਾ, ਪਰ ਜਿਹੜਾ ਮੇਰਾ 10 ਸਾਲ ਦਾ ਪੀਰੀਅਡ ਆ ਉਹ ਮੇਰਾ ਨਹੀਂ ਖਰਾਬ ਹੋ ਰਿਹਾ। ਮੈਨੂੰ ਤਾਂ ਤਨਖਾਹ ਵੀ ਮਿਲਦੀ ਆ, ਮੈਨੂੰ ਤਾਂ ਗਨਮੈਨ ਵੀ ਮਿਲ ਰਿਹਾ, ਮੈਨੂੰ ਤਾਂ ਗੱਡੀ ਵੀ ਮਿਲੀ, ਉਹ ਇਹ ਰਹਿਣੀ ਆ। ਪਰ ਮੈਂ ਸਮਝਦਾ ਕਿ ਮੈਨੂੰ ਲੱਗਦਾ ਕਿ ਉਹ ਲੋਕਾਂ ਦਾ ਜਿਹੜਾ ਲੋਕ ਜੋ ਮੈਂ ਇਲਾਕੇ ਲਈ ਕਰ ਸਕਦਾ, ਜਿਹੜਾ MLA ਨੂੰ ਕਰਨਾ ਚਾਹੀਦਾ, ਉਹ ਨਹੀਂ ਕਰ ਪਾ ਰਿਹਾ। ਮੇਰਾ ਇੱਕ ਵੱਡਾ ਇਹੀ ਕਾਰਨ ਰਿਹਾ ਕਿ ਮੇਰੇ ਮਤਭੇਦ ਕੋਈ ਨਹੀਂ, ਪਰ ਮੈਂ ਪ੍ਰੈਫਰੈਂਸ ਜਿਹੜੀ ਆ ਉਹ ਆਪਣੇ ਇਲਾਕੇ ਨੂੰ ਦਿੱਤੀ ਆ। ਔਰ ਮੈਂ ਉਸ ਦਿਨ ਵੀ ਕਿਹਾ, ਅੱਜ ਤੁਹਾਡੇ ਮਾਧਿਅਮ ਤੋਂ ਵੀ jagbani ਦੇ ਜਿੰਨੇ ਵਿਊਅਰਸ ਨੇ ਉਹਨਾਂ ਨੂੰ ਇਹ ਗੱਲ ਜ਼ਰੂਰ ਉਹਨਾਂ ਨਾਲ ਇੱਕ ਵਾਅਦਾ ਕਰਦਾ ਕਿ ਮੈਨੂੰ 1 ਸਾਲ ਦਾ ਸਮਾਂ ਦਿਓ। ਅੱਜ ਕੁਝ ਮੇਰੇ ਡਿਸੀਜਨ ਦੇ ਪ੍ਰੋ ਹੋਣਗੇ, ਕੁਝ ਮੇਰੇ ਡਿਸੀਜਨ ਦੇ ਖਿਲਾਫ ਹੋਣਗੇ, ਪਰ ਮੈਂ ਤੁਹਾਡੇ ਤੋਂ, ਤੁਹਾਡੇ ਮਾਧਿਅਮ ਤੋਂ ਇਹ ਜ਼ਰੂਰ 1 ਸਾਲ ਦਾ ਸਮਾਂ ਮੰਗਦਾ ਕਿ ਮੈਨੂੰ 1 ਸਾਲ ਦਾ ਸਮਾਂ ਦਿਓ। ਜਿਹੜੀ ਸੋਚ ਲੈ ਕੇ ਮੈਂ ਆਮ ਆਦਮੀ ਪਾਰਟੀ 'ਚ ਗਿਆ, ਜੇ ਮੈਂ ਕੁਝ ਕਰ ਸਕਿਆ ਤਾਂ ਤੁਸੀਂ ਮੇਰੇ ਵਾਲੇ ਦੀ ਗੱਲ ਕਰਿਓ, ਜੇ ਮੈਂ ਨਾ ਕਰ ਸਕਿਆ ਫਿਰ ਮੈਂ ਸਮਝਦਾ ਫਿਰ ਮੈਨੂੰ ਲੋਕਾਂ ਦੀ ਕਚਹਿਰੀ 'ਚ ਵੀ ਜਾਣ ਦਾ ਫਾਇਦਾ ਨਹੀਂ। ਫਿਰ ਮੈਨੂੰ ਆਪਣੀ ਜਿਹੜਾ ਮੇਰਾ ਪ੍ਰੋਫੈਸ਼ਨ ਆ, ਜਿਹੜਾ ਮੈਂ ਐਜ਼ ਏ ਡਾਕਟਰ ਕੰਮ ਕਰਦਾ, ਫਿਰ ਮੈਂ ਉਹੀ ਕਰੂੰਗਾ, ਫਿਰ ਮੈਂ ਇਸ ਝੰਜਟ 'ਚ ਨਹੀਂ ਪਾਊਂਗਾ।
ਜੀ ਡਾਕਟਰ ਸਾਹਿਬ, ਜਿਸ ਤੁਸੀਂ ਕਹਿੰਦੇ ਹੋ ਬਤੌਰ MLA ਤੁਸੀਂ ਆਪਣੇ ਕਾਰਜ ਨਾਲ, ਆਪਣੇ ਇਲਾਕੇ ਦੇ ਨਾਲ, ਆਪਣੇ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਨਾ ਚਾਹੁੰਦੇ ਹੋ, ਲੋਕਾਂ ਦੀ ਸੇਵਾ ਦੇ ਵਿੱਚ ਰਹਿ ਕੇ ਉਹਦੇ ਵੱਡੇ ਪ੍ਰੋਜੈਕਟ ਲੈ ਕੇ ਆਉਣਾ ਚਾਹੁੰਦੇ ਹੋ ਤੇ ਪ੍ਰੋਪਰ ਸਹੀ ਮਾਇਨੇ 'ਚ ਸਰਬਪੱਖੀ ਡਿਵੈਲਪਮੈਂਟ ਕਰਦੇ ਹੋ। ਇਸ ਕਰਕੇ ਤੁਸੀਂ ਸੋਚਿਆ ਵੀ, ਚੁਣਿਆ ਵੀ ਹਾਂ ਮੌਜੂਦਾ ਸਰਕਾਰ ਨਾਲ ਰਹਿਣ ਦੀ ਲੋੜ ਹੈ, ਖਾਸ ਕਰਕੇ ਜਦੋਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਤੁਹਾਡੇ ਵਿੱਚ ਵਿਸ਼ਵਾਸ ਪ੍ਰਗਟਾਇਆ, ਤੁਹਾਡੇ 'ਚ ਦਿਖਾਇਆ ਵੀ ਦਿਲਚਸਪੀ ਲਈ ਹੈ ਨਿੱਜੀ, ਉਹਨਾਂ ਨੇ ਆਪ ਆ ਕੇ ਤੁਹਾਨੂੰ ਕਿਹਾ ਵੀ ਹਾਂ ਸਾਡੇ ਨਾਲ ਚੱਲੋ ਤੇ ਡਿਵੈਲਪਮੈਂਟ ਦੇ ਏਰੀਆ ਵੀ ਦਿਖਾਇਆ, ਤੇ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਹਰੀ ਮੰਤਰੀ ਵਾਲੀ ਗੱਡੀ ਨਾਲ ਉਹ ਕਰਨ ਜਾ ਰਹੇ ਨੇ?
ਦੇਖੋ, ਮੇਰੀ ਕੋਈ ਕੰਡੀਸ਼ਨ ਨਹੀਂ ਹੈ ਮੰਤਰੀ, ਮੈਂ ਕਹਿੰਦਾ ਮੰਨ ਲਓ ਜੇ ਤੁਸੀਂ ਇਹ ਸੋਚਦੇ ਹੋ ਸਰਕਾਰ ਦੇ ਵਿੱਚ ਤਾਂ MLA ਹੋਵੇ, ਮੰਤਰੀ ਹੋਵੇ, ਜੇ CM ਸਾਹਿਬ ਚਾਹਣ ਕਿਸੇ ਨੂੰ, ਜੇ ਉਹ ਮੈਂ ਆਪਣੇ ਹਲਕੇ ਦਾ ਹੀ CM ਆ, ਕਿਉਂਕਿ ਜੇ ਮੈਂ ਕੰਮ ਕਰਾ ਜਾਂ, CM ਸਾਹਿਬ ਮੇਰੀ ਗੱਲਾਂ ਕਰ ਜਾਣ, ਮੈਂ ਕੀ ਲੈਣਾ ਮੰਤਰੀ ਪਦ ਤੋਂ, ਮੈਂ ਕੀ ਲੈਣਾ ਕਿਸੇ ਹੋਰ ਅਹੁਦੇ ਤੋਂ? ਫਿਰ ਮੇਰੇ ਲਈ ਤਾਂ MLA ਹੀ ਬਹੁਤ ਵੱਡੀ ਗੱਲ। ਮੇਰੇ ਲਈ ਤਾਂ ਪ੍ਰਾਇਓਰਟੀ ਜਿਹੜੀ ਆ ਉਹ ਕਹਿੰਦਾ ਦੇਖੋ ਮੈਂ ਹੈਲਥ ਨਾਲ ਜੁੜਿਆ ਆ। ਜੇ ਅਸੀਂ ਮੈਡੀਕਲ ਕਾਲਜ ਬਣਾਉਣ ਦੇ ਵਿੱਚ ਕਾਮਯਾਬ ਹੋ ਗਏ, ਤਾਂ ਮੈਂ ਸਮਝਦਾ ਕਿ ਡਾਕਟਰ ਸੁੱਖੀ ਦੀ ਜ਼ਿੰਦਗੀ ਸਫਲ ਹੋ ਗਈ, ਕਿਉਂਕਿ ਜਦੋਂ ਇੱਕ ਕਿਸੇ ਵੀ ਥਾਂ ਤੇ ਮੈਡੀਕਲ ਕਾਲਜ ਬਣ ਜਾਏ, ਉਹਦੇ 50 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਉਹਨਾਂ ਨੂੰ ਉਹ ਸਹੂਲਤਾਂ ਮਿਲ ਜਾਂਦੀਆਂ ਜਿਹੜੀਆਂ ਕਹਿੰਦਾ ਮਤਲਬ ਪੋਸੀਬਲ ਹੀ ਨਹੀਂ ਹੁੰਦੀਆਂ ਕਿਸੇ ਵੀ ਡਿਸਟ੍ਰਿਕਟ ਲੈਵਲ ਤੇ। ਮੈਂ ਸਮਝਦਾ ਕਿ ਸੁਪਰ ਸਪੈਸ਼ਲਿਸਟ ਡਾਕਟਰ ਆਉਣਗੇ, ਲੋਕਾਂ ਨੂੰ ਚੰਗੀ ਸਹੂਲਤ ਮਿਲੇਗੀ, ਸਰਕਾਰੀ ਹਸਪਤਾਲ ਹੋਏਗਾ, ਉੱਥੇ ਫ੍ਰੀ ਦਾ ਇਲਾਜ ਹੋਏਗਾ। ਔਰ ਮੈਂ ਸਮਝਦਾ ਕਿ ਮੇਰੀ ਜ਼ਿੰਦਗੀ 'ਚ ਮੈਨੂੰ ਇਹ ਸਦਾ ਹੀ ਇਸ ਗੱਲ ਦਾ ਗਰਵ ਰਹੇਗਾ ਕਿ ਮੈਂ ਆਪਣੇ ਹੁੰਦੇ ਹੋਏ ਆਪਣੇ ਟੈਨਰ ਦੇ ਵਿੱਚ ਇੱਕ ਮੈਡੀਕਲ ਕਾਲਜ ਹਲਕੇ ਨੂੰ ਦੇ ਸਕਿਆ।
ਬਤੌਰ ਐਮਐਲਏ ਤੁਸੀਂ ਉਸ ਇਲਾਕੇ 'ਚ ਪ੍ਰੈਫਰੈਂਸ ਤੁਸੀਂ ਦੱਸਿਆ ਵੀ ਮੈਡੀਕਲ ਕਾਲਜ ਬਣਨ ਮਿਲੇ, ਜਿੱਥੇ ਫੈਸਿਲਿਟੀ ਮਿਲੇ ਲੋਕਾਂ ਨੂੰ ਸਿਹਤ ਸੁਵਿਧਾ ਨਾਲ, ਹਨਾ? ਤੇ ਉਸ ਤੋਂ ਇਲਾਵਾ ਹੋਰ ਕਿਹੜੀ ਪ੍ਰਾਇਓਰਟੀਜ਼ ਤੁਹਾਡੀਆਂ ਹੈਗੀਆਂ, ਤੁਹਾਡੇ ਕਿਹੜੇ ਕੰਮ ਸੋਚੇ ਹੋਏ ਨੇ ਤੁਸੀਂ ਵੀ ਹਾਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੋਂ ਕਰਵਾਵਾਂਗੇ, ਜਾਂ ਆਪਣੇ ਇਲਾਕੇ ਲਈ ਕੀ ਲੈ ਕੇ ਆਉਣਾ ਚਾਹੁੰਦੇ, ਹੋਰ ਵੱਡੇ ਪ੍ਰੋਜੈਕਟ ਤੁਹਾਡੇ ਕੀ ਸੋਚੇ ਹੋਏ ਨੇ ਜੀ?
ਦੇਖੋ, ਸਾਡਾ ਇਲਾਕਾ ਜਿਹੜਾ ਆ ਉਹ ਸਾਡੀ ਜ਼ਿਆਦਾਤਰ ਜਿੰਨੀ ਮੈਂ ਜੋ ਮੇਰੇ ਤੱਕ ਸੀਮਿਤ ਗੱਲ ਆ ਕਿ ਮੇਰੀ ਜਿਹੜੀ ਵੀ ਤਰੱਕੀ ਹੋਈ ਹੈ ਐਜੂਕੇਸ਼ਨ ਕਰਕੇ ਹੋਈ ਹੈ। ਮੈਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹ ਹੱਕ ਲੈ ਕੇ ਦਿੱਤੇ ਕਿ ਅਸੀਂ ਐਜੂਕੇਸ਼ਨ ਲੈ ਸਕੀਏ। ਔਰ ਮੈਂ ਉਸ ਐਜੂਕੇਸ਼ਨ ਕਰਕੇ ਜਿੱਥੇ ਅੱਜ ਪਹੁੰਚੇ ਹਾਂ ਵੀ ਜੇ ਮੈਂ ਐਮਐਲਏ ਵੀ ਬਣਿਆ, ਇਹਦੇ ਵਿੱਚ ਮੇਰੀ ਐਜੂਕੇਸ਼ਨ ਦਾ ਬੜਾ ਵੱਡਾ ਰੋਲ ਆ। ਔਰ ਮੈਂ ਇਸ ਗੱਲ ਤੋਂ ਬੜਾ ਸਦਾ ਹੀ ਮੈਨੂੰ ਫਿਕਰ ਰਹਿੰਦਾ ਕਿ ਦੋ ਚੀਜ਼ਾਂ ਬੰਦੇ ਦੀ ਜ਼ਿੰਦਗੀ 'ਚ ਜਿਹੜੀਆਂ ਇੰਪੋਰਟੈਂਟ ਆ, ਗਲੀਆਂ ਨਾਲੀਆਂ ਬਣਨ ਨਾ ਬਣਨ, ਅਸੀਂ ਬੜੀਆਂ ਬਣਾਈਆਂ, 150 ਕਰੋੜ ਰੁਪਏ ਲਾ ਕੇ ਬਣਾਈਆਂ। ਔਰ ਜਦੋਂ ਦੇਸ਼ ਦਾ ਆਜ਼ਾਦੀਆਂ ਬਣੀਆਂ, ਮੇਰੀ ਇੱਕ ਪ੍ਰਾਇਓਰਟੀ ਸਦਾ ਹੀ ਹੈ ਕਿ ਐਜੂਕੇਸ਼ਨ ਤੇ ਹੈਲਥ ਕਿਸੇ ਨੂੰ ਦੇ ਦਿਓ। ਜੇ ਉਹ ਇਹ ਦੋ ਚੀਜ਼ਾਂ ਅਚੀਵ ਕਰ ਲਏ ਤਾਂ ਫਿਰ ਉਹਨੂੰ ਬਾਕੀ ਫੈਸਿਲਿਟੀਆਂ ਆਟੋਮੈਟਿਕਲੀ ਉਹ ਆਪਣੇ ਬੱਚਿਆਂ ਲਈ, ਆਪਣੇ ਲਈ ਉਹ ਪੈਦਾ ਕਰ ਸਕਦਾ। ਸੋ ਮੇਰੀ ਪ੍ਰਾਇਓਰਟੀ ਐਜੂਕੇਸ਼ਨ। ਮੈਂ ਆਪਣੇ ਜਿੰਨੇ ਵੀ ਸਾਡੇ ਸਕੂਲ ਨੇ, ਮੈਂ ਵਿਧਾਨ ਸਭਾ 'ਚ ਵੀ ਬਹੁਤ ਵਾਰੀ ਐਜੂਕੇਸ਼ਨ ਤੇ ਮੈਂ ਮੰਤਰੀ ਸਾਹਿਬ ਨਾਲ ਵੀ ਗੱਲਾਂ ਕਰਦਾ ਨਾ, ਉਹਦੇ ਵਿੱਚ ਜਿਹੜੀ ਸੁਧਾਰ ਅਸੀਂ ਕੋਈ ਜਿਵੇਂ ਮੇਰੇ ਕਰਕੇ ਵੀ ਮੇਰੇ ਵਿਊਜ਼ ਕਰਕੇ ਕੋਈ ਗੱਲ ਮੈਂ ਕਹਿ ਸਕਾਂ ਔਰ ਜੇ ਸਰਕਾਰ ਨੂੰ ਚੰਗੀ ਲੱਗੇ ਤੇ ਉਹ ਹੋ ਜਾਏ, ਤਾਂ ਮੈਂ ਸਮਝਦਾ ਕਿ ਐਜੂਕੇਸ਼ਨ ਤੇ ਹੈਲਥ ਸਰਵਿਸ ਦੇ ਵਿੱਚ ਸੁਧਾਰ ਲਿਆ ਕੇ ਇਹ ਦੋ ਵੱਡੇ ਪ੍ਰੋਜੈਕਟ ਨੇ, ਜੇ ਇਹੀ ਪੂਰੇ ਕਰ ਜਾਈਏ, ਮੈਂ ਸਮਝਦਾ ਬੰਗਿਆਂ ਦੇ ਵਿੱਚ ਜਿਹੜਾ ਕੰਮ ਵਧੀਆ ਹੋ ਸਕਦਾ।
ਆਉਣ ਵਾਲੇ ਦਿਨਾਂ ਦੇ ਵਿੱਚ ਬਤੌਰ ਐਮਐਲਏ ਇਹ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਜਦੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਅਗਵਾਈ ਵਿੱਚ, ਤਾਂ ਆਉਣ ਵਾਲੇ ਦਿਨਾਂ ਵਿੱਚ ਦੇਖਣ ਵਾਲੀ ਗੱਲ ਹੋਵੇਗੀ ਕਿ ਆਪਣੇ ਇਲਾਕੇ ਵਾਸਤੇ, ਵਿਧਾਨ ਸਭਾ ਹਲਕਾ ਬੰਗੇ ਵਾਸਤੇ ਤੇ ਆਪਣੇ ਉਸ ਦੁਆਬੇ ਏਰੀਏ ਵਾਸਤੇ ਇਹ ਕਿਸ ਤਰ੍ਹਾਂ ਦੇ ਵੱਡੇ ਪ੍ਰੋਜੈਕਟ, ਜਿਸ ਤਰ੍ਹਾਂ ਦੀ ਗੱਲ ਕੀਤੀ ਹੈ ਸਿਹਤ ਸੇਵਾਵਾਂ ਦੀ, ਵੱਡਾ ਮੈਡੀਕਲ ਹੈਲਥ ਸੈਂਟਰ ਖੋਲ੍ਹਣ ਦੀ ਗੱਲ, ਉੱਥੇ ਕਾਲਜ ਖੋਲ੍ਹਣ ਦੀ ਗੱਲ ਹੈ, ਤੇ ਨਾਲ ਲੋਕਾਂ ਨੂੰ ਹੋਰ ਤਰ੍ਹਾਂ ਕਈ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਬੁਨਿਆਦੀ ਸਹੂਲਤਾਂ ਜਿਵੇਂ ਇਹਨਾਂ ਨੇ ਸਿੱਖਿਆ ਦੀ ਗੱਲ ਕੀਤੀ ਹੈ, ਇਸ ਤਰ੍ਹਾਂ ਦੇ ਪ੍ਰੋਜੈਕਟ ਲੈ ਕੇ ਆਉਂਦੇ ਨੇ, ਕਿਹੜੇ ਕਿਹੜੇ ਡਿਵੈਲਪਮੈਂਟ ਦੇ ਕੰਮ ਕਰਦੇ ਨੇ, ਇਹ ਵੇਖਣ ਵਾਲੀ ਗੱਲ ਹੋਵੇਗੀ। ਸਾਨੂੰ ਦਿਓ ਇਜਾਜ਼ਤ ਡਾਕਟਰ ਸੁਖਵਿੰਦਰ ਸਿੰਘ ਕੁਮਾਰ ਸੁੱਖੀ ਜੀ ਨੂੰ ਤੇ ਮੇਰੇ ਨਾਲ ਉਜਲ ਸਿੰਘ ਕੈਮਰਾਮੈਨ, Jagbani ਟੀਵੀ ਮੋਹਾਲੀ, ਪ੍ਰਦੀਪ ਸਿੰਘ ਹੈਪੀ।